ਜੇ ਮੈਂ ਵੈਸੇ ਤੁਹਾਨੂੰ ਪੁੱਛਾਂ, ਪਿਛਲੇ ਦਿਨਾਂ 'ਚ ਜੇ ਕੁਝ ਵੀ ਐਸਾ ਜੇ ਯਾਦ ਆਉਂਦਾ ਹੈ, ਇੰਗਲਿਸ਼ ਦੇ ਨਾਲ ਸਭ ਤੋਂ ਵੱਡਾ ਪੰਗਾ ਜੇ ਹੁਣ ਤੱਕ ਦਾ ਕਿਹੜਾ ਪਿਆ ਤੁਹਾਡਾ?
ਹੂੰ।
ਇੰਗਲਿਸ਼ ਨਾਲ ਪੈ ਵੀ ਗਿਆ ਪੰਗਾ, ਬੋਲਣੀ ਵੀ ਹੈ ਤੇ ਗੱਲ ਵੀ ਅੱਗੇ ਨਹੀਂ ਚੱਲਣੀ, ਤੇ ਉਹ ਸਭ ਤੋਂ ਵ- ਵੱਡਾ ਪੰਗਾ ਕਿਹੜਾ ਮੰਨਦੇ ਹੋ ਆਪਣੀ ਲਾਈਫ 'ਚ?
ਮੈਂ ਨਾ ਇੱਥੋਂ ਜਿੱਦੇ ਕੈਨੇਡਾ ਹੀ ਜਾਣਾ ਸੀ।
ਅੱਛਾ।
ਤੇ ਉਹ ਇੱਥੋਂ ਜਿਹੜੀ ਆ ਊਂ ਟਿਕਟ ਮਹਿੰਗੀ ਪੈਂਦੀ ਸੀ ਬਿਜ਼ਨਸ ਕਲਾਸ, ਤੇ ਉਹ ਨਾ ਛੋਟੇ ਜਹਾਜ਼ ਲਈ ਬੈਂਕਾਕ ਦਾ ਸਟੇ ਸੀ, ਉਹਦੀ ਜਿਹੜੀ ਉਹ ਮੂਹਰਲੀ ਜਿਹੀ ਹੁੰਦੀ ਉਹ ਲੈ ਲਈ ਤੇ ਉੱਥੇ ਮੈਂ ਪਹੁੰਚ ਗਿਆ।
ਹੂੰ ਹਾਂ, ਠੀਕ ਹੈ।
ਉੱਥੇ ਸਟੇ ਸੀ ਇੱਕ ਘੰਟੇ ਦਾ।
ਅੱਛਾ।
ਹੁਣ ਮੈਨੂੰ ਇਹ ਨਹੀਂ ਪਤਾ ਸੀਗਾ, ਉਹ ਆਪਣੇ ਇਹੋ ਸੀਗੇ, ਉਹਨਾਂ ਨੇ ਕੋਈ ਦੱਸਿਆ ਕੀਤਾ ਨਹੀਂ। ਬਾਹਰ ਗਿਆ ਤੇ ਮੈਂ ਦੇਖਿਆ, ਮੈਂ ਕਿਹਾ ਯਾਰ ਕਿਵੇਂ ਪਤਾ ਲੱਗੂ।
ਹੂੰ
ਤੇ ਉਹਦੇ ਚੀਨੇ, ਹੁਣ ਚੀਨਾਂ ਦੀ ਇੰਗਲਿਸ਼ ਤੁਹਾਨੂੰ ਪਤਾ ਹੀ ਹੈ।
ਹਾਂ।
ਮੈਂ ਉੱਥੇ ਫਿਰਦਾ ਰਿਹਾ, ਫਿਰ ਮੈਂ ਉਹਨੂੰ ਸਮਝਾਇਆ ਵੀ ਮੈਂ ਆਹ ਤੈਨੂੰ ਪੁ- ਪੁੱਛਦਾ। ਉਹਦੇ ਇੱਥੇ ਅੱਖਰ ਲਿਖੇ ਹੋਏ ਸੀ ਸਾਰੇ,
ਅੱਛਾ।
ਹੂੰ
A B C one two three ਸਾਰਾ ਕੁਝ ਲਿਖਿਆ ਹੋਇਆ ਸੀ। ਮੈਂ ਉਹਨੂੰ ਫਿਰ ਆਪਦੇ ਤਰੀਕੇ ਨਾਲ ਸਮਝਾਇਆ ਵੀ ਮੈਂ ਇਸ ਫਲਾਈਟ 'ਚ ਜਾਣਾ।
ਹੂੰ
ਤੇ ਉਹਨੇ ਉਧਰੋਂ ਮੇਰੇ ਨਾਲ ਘੱਟੋ ਘੱਟ ਤੀਹ ਚਾਲੀ ਸਟੂਡੈਂਟ ਸੀਗੇ ਉਸ ਉਹਦੇ 'ਚ, ਹੋਰ ਵੀ ਪੜ੍ਹੇ ਲਿਖੇ ਬਹੁਤ। ਤੇ ਮੈਂ ਉਹਨੂੰ ਪੁੱਛ ਲਿਆ, ਕਰ ਲਿਆ ਸਾਰਾ, ਤੇ ਉਹਨੇ ਮੈਨੂੰ ਦੱਸਤਾ ਵੀ ਇੱਕ ਸੌ ਆ ਵੀ ਇੱਕ ਸੌ ਬਾਵਨ ਐਸ। ਉਹਦੇ ਨਾਲ ਮੈਂ ਹਿਸਾਬ ਕਿਤਾਬ ਲਾ ਲਿਆ ਵੀ ਇਸ ਗੇਟ ਤੋਂ ਚੱਲਣੀ ਹੈ।
ਹਾਂ।
ਹੂੰ
ਅੱਛਾ।
ਉਸ ਤੋਂ ਬਾਅਦ ਫਿਰ ਮੈਂ ਪਤਾ ਕੀਤਾ ਵੇਅਰ ਵੇਅਰ is flight, ਉਹ ਐਂ ਕਰ ਕਰਾ
ਹੂੰ
ਹੂੰ
ਹਾਂ।
ਕੇ ਚੀਨਾਂ ਨਾਲ ਜੋ ਜੋ ਬੋਲਦੇ ਸੀ।
ਹੂੰ
ਅੱਛਾ।
ਮੈਂ ਉੱਥੇ ਗੇਟ ਤੇ ਪਹੁੰਚ ਗਿਆ ਔਰ ਉਸ ਗੇਟ ਤੇ ਪਹੁੰਚਣ ਵਾਲਾ ਸਾਰਿਆਂ ਤੋਂ ਸਭ ਤੋਂ ਪਹਿਲਾਂ ਮੈਂ ਸੀਗਾ।
ਅੱਛਾ। ਅੱਛਾ।
ਸਭ ਗਵਾਚੇ ਫਿਰਨ ਉੱਥੇ, ਕੋਈ ਉੱਧਰ ਫਿਰੇ, ਕੋਈ ਉੱਧਰ। ਮੈਨੂੰ ਲੱਗਦਾ ਮੈਂ ਵੀਹ ਮਿੰਟ ਸਾਰਿਆਂ ਤੋਂ ਪਹਿਲਾਂ ਗਿਆ।
ਅੱਛਾ।
ਹੂੰ
ਹਾਂ,
ਕਿਆ ਬਾਤ। ਉਹੀ ਗੱਲ ਉਹੀ ਹੁੰਦੀ ਮੈਨੂੰ ਲੱਗਦਾ ਬੋਲੀ ਵੀਰੇ, ਜਿਹੜਾ ਅਹ, ਜਿਹੜਾ ਮਤਲਬ ਉਹੀ ਹੈ ਨਾ ਕਹਿੰਦੇ ਕਿ ਜਿਵੇਂ ਜੇ ਕੰਡੇ ਉੱਤੇ ਪੈਰ ਆਂਦਾ ਹੈ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਵੀ ਉਹ ਥੋੜੇ ਸਿਰਫ ਚੁਭੂਗਾ, ਉਹ ਥੋੜੀ ਰਫ਼ਤਾਰ ਵੀ ਤਾਂ ਵਧਾਊਗਾ।
ਹੂੰ
ਵਧਾਊਗਾ।
ਹੂੰ ਬਿਲਕੁਲ, ਇਹ ਤਾਂ ਕਿਆ ਬਹੁਤ ਅੱਛੀ ਗੱਲ ਹੈ,
ਯਾ, ਬਹੁਤ ਅੱਛੀ ਗੱਲ ਹੈ,
ਹਾਂ।
ਬਹੁਤ ਅੱਛੀ ਗੱਲ ਹੈ।
ਬਹੁਤ ਅੱਛੀ ਗੱਲ ਹੈ।
ਅੱਛਾ ਪ੍ਰਿੰਸ ਵੀਰੇ, ਇਹਦੇ ਚ ਨਾ ਤੁਸੀਂ ਇੱਕ ਡਾਇਲੌਗ ਬੋਲਦੇ ਹੋ, ਮੈਨੂੰ ਲੱਗਿਆ ਕਿ ਯਾਰ ਬਹੁਤ ਬਹੁਤ ਨਾ ਤੁਹਾਨੂੰ ਕਿਹਾ ਗਿਆ ਹੋਣਾ, ਨਹੀਂ ਨਹੀਂ ਪ੍ਰਿੰਸ ਤੂੰ ਬੋਲ ਦੇਗਾ, ਉਹ ਪ੍ਰਿੰਸ ਤੂੰ ਬੋਲ ਦੇਗਾ। ਉਹ ਡਾਇਲੌਗ ਆਂਦਾ ਹੈ, "Hello Sidhus of Southall, if you don't mind."
ਹਾਂ ਬਿਲਕੁਲ, ਬਹੁਤ ਮੈਨੂੰ ਸਮਝਾਇਆ ਗਿਆ ਵੀ ਹਾਂ ਤੂੰ ਬੋਲ ਦੇਗਾ।
ਛੋਟੇ ਇਹ ਇਹ ਮੈਂ ਮੈਂ ਮੈਨੂੰ ਲੱਗ ਇਹ ਇੰਗਲਿਸ਼ ਕਰਕੇ ਕਿਹਾ।
ਬਿਲਕੁਲ ਬਿਲਕੁਲ, ਕਿਉਂਕਿ ਇੰਗਲਿਸ਼ ਕਰਕੇ ਹੀ ਮੈਨੂੰ ਵੀ ਸੀ, ਮੈਨੂੰ ਤਾਂ ਇਹਦਾ ਨਾਂ ਲੈਣ ਤੇ ਵੀ ਕਈ ਵੀ ਸਿੱਧੂ ਆਫ ਸਾਊਥ ਹਾਲ
ਅੱਛਾ ਅੱਛਾ ਅੱਛਾ।
ਉਹ ਸੀ ਥੋੜਾ ਜਿਹਾ। ਅਸਲ 'ਚ ਇਹ ਨਹੀਂ ਵੀ ਆਪਾਂ ਨੂੰ ਵੀ ਆਉਂਦੀ ਨਹੀਂ ਹੁੰਦੀ ਜਾਂ ਇਹ ਨਹੀਂ ਹੁੰਦੀ, ਪਰ ਬਹੁਤ ਜ਼ਿਆਦਾ ਪਿੱਛੇ ਜੇ ਜਿੰਨਾ ਮੈਂ ਕੰਮ ਕੀਤਾ ਉਹ ਮੈਂ ਬਹੁਤ ਜ਼ਿਆਦਾ ਠੇਠ ਕੀਤਾ।
ਹਾਂ ਹਾਂ
ਹੁਣ ਥੋੜਾ ਫਰਕ ਪਿਆ, ਇੱਕ ਮੈਂ ਹਿੰਦੀ ਵੈਬ ਸੀਰੀਜ਼ ਕੀਤੀ ਆ, ਉਹਦੇ ਕਰਕੇ ਥੋੜਾ ਜਿਹਾ ਮੈਂ ਹੋ ਗਿਆ ਵੀ ਹਾਂ ਸ਼ਬਦ ਅੱਛੇ ਅੱਛੇ, ਇਹ ਸਭ hello hi oh yes come on, ਇਹ ਸਭ ਸ਼ੁਰੂ ਹੋ ਗਈਆਂ ਗੱਲਾਂ, ਇਹ ਹੁਣ ਹੋ ਗਏ।
ਹਾਂ। ਇਹ ਇਹ ਪ੍ਰਿੰਸ ਦੀ ਡਿਕਸ਼ਨਰੀ ਚ ਨਵੇਂ ਨਵੇਂ ਸ਼ਬਦ ਜੁੜ ਗਏ।
ਹਾਂ, ਪਰ ਉਦੋਂ ਮੈਨੂੰ ਸੱਚੀ ਹੀ ਔਖਾ ਲੱਗਾ ਔਰ ਬੜੀ ਮੈਨੂੰ ਗੱਲ ਬੜੀ ਵਧੀਆ ਲੱਗੀ ਵੀ ਮੈਂ ਫੜਿਆ ਗਿਆ।
ਹਾਂ।
ਵੀ ਵਾਕਈ ਉਹ ਸੀਗਾ, ਇਹ ਚੰਗੀ ਗੱਲ ਆ ਵੀ ਪਤਾ ਲੱਗ ਗਿਆ ਇਹ ਹੋਇਆ ਆਈ ਹੋਇਆ।
ਓਹ, ਤੇ ਜੇ ਅੱਗੇ ਸਕ੍ਰਿਪਟ 'ਚ ਬਾਈ ਚਾਂਸ ਇੱਕ ਦੋ ਸ਼ਬਦ ਇੰਗਲਿਸ਼ ਦੇ ਹੋਣਗੇ, ਤੁਸੀਂ ਕਹਿ ਕੇ ਕਟਵਾਏ ਕਿ ਯਾਰ ਇਹ ਛੱਡੋ, ਇਹਦੀ ਥਾਂ ਤੇ ਪੰਜਾਬੀ?
ਹਾਂ, ਹੁਣ ਜਿਹੜਾ ਆਪਾਂ ਪੈਚ ਵਰਕ ਕਰਦੇ ਸੀ ਉਹਦੇ ਮੈਂ ਕਿਹਾ ਯਾਰ ਤੂੰ ਬੜਾ ਸਫਿਸਟੀਕੇਟਡ ਜਿਹਾ ਲਿਖੀ ਫਿਰਦਾ, ਮੈਂ ਕਰਦਾ ਸੈੱਟ ਇਹਨੂੰ।
ਅੱਛਾ, ਅਰੇ ਵਾਹ, ਅਰੇ ਵਾਹ।
ਹਾਂ।